ਹੁਣ ਤੁਹਾਨੂੰ ਪਤਾ ਇਹ ਵੀਡੀਓ ਕਿੱਥੋਂ ਤੱਕ ਜਾਣੀ ਆ, ਪੰਜਾਬ ਤੱਕ ਦੇਖੀ ਜਾਣੀ ਆ, ਸਾਰੀ ਵਰਲਡ 'ਚ ਦੇਖੀ ਜਾਣੀ ਆ।
ਮੈਂ ਤੁਹਾਡਾ ਯਾ ਮੈਂ ਪਰ ਮੈਨੂੰ ਹੁਣ ਦੱਸੋ,
ਪਰ ਆਪਾਂ ਕਿਵੇਂ ਹੱਲ ਕਰਗੇ ਵੀ ਆਪਾਂ ਇੱਕ ਬੰਦ ਕਮਰੇ ਦੇ ਵਿੱਚ ਬਹਿ ਕੇ ਆਪਣੇ ਗੁਰੂ ਦੀ ਵੀ ਆਪਾਂ ਜਿਹੜੀ ਹੈਗੀ ਆ ਉਹ ਇੱਕ ਖਿੱਲੀਆਂ ਉਡਾਉਣ ਵਾਲਾ ਕੰਮ ਹੋਇਆ ਪਿਆ ਇੱਕ ਗੁਰੂ ਘਰ ਦਾ।
ਦੇਖ, ਇੱਕ ਦਿਨ ਵਿੱਚ ਬਾਹਰ ਨਹੀਂ ਆ ਗਏ ਸੜਕ ਦੇ ਉੱਪਰ।
ਸੋ
ਉੱਥੇ ਅਸੀਂ ਪਹਿਲਾਂ ਮੈਨੇਜਮੈਂਟ ਜਿਹੜੀ ਕਮੇਟੀ ਆ ਉਹਨੂੰ ਅਪਰੋਚ ਕਰਿਆ, ਫਿਰ ਉਹ ਤੋਂ ਬਾਅਦ 5 ਮੈਂਬਰੀ ਕਮੇਟੀ ਜਿਹੜੀ ਕਿ ਸੁਪਰਵਾਈਜ਼ਰੀ ਕਮੇਟੀ ਆ ਉਹਨੂੰ ਅਪਰੋਚ ਕਰਿਆ।
ਹੂੰ ਹੂੰ
ਉਹਨਾਂ ਦੇ ਬਾਇਲਾ ਵਿੱਚ ਲਿਖਿਆ ਹੋਇਆ, ਸਾਡੇ ਬਾਇਲਾ ਵਿੱਚ ਲਿਖਿਆ ਕਿ ਈਮੇਲ ਹੈ, ਸੁਣੋ ਨਾ ਮੇਰੀ ਗੱਲ, ਉਹਦੇ ਵਿੱਚ ਕਮਿਊਨੀਕੇਟ ਕਰੋ।
ਮੈਂ ਨਵਜੀਤ, ਮੈਂ ਨਹੀਂ ਕਹਿੰਦਾ ਵੀ ਤੁਸੀਂ, ਮੈਂ ਸਮਝ ਗਿਆ ਗੱਲ ਜੀ।
ਉਹਨਾਂ ਨੇ ਨਹੀਂ ਸੁਣੀ। ਤੇ ਜਦੋਂ ਅਸੀਂ ਉੱਥੇ ਅੰਦਰ ਬੈਠ ਕੇ ਆਪਣਾ ਮੈਸੇਜ ਦੇ ਰਹੇ ਹਾਂ, ਉਹ ਪੁਲਿਸ ਬੁਲਾ ਰਹੇ ਨੇ, ਪੁਲਿਸ ਆ ਰਹੀ ਹੈ ਤਾਂ ਬੇਅਦਬੀ ਹੋ ਰਹੀ ਹੈ।
ਇਹ ਗੱਲ ਆਪਣੇ ਸਾਰਿਆਂ ਤੇ ਲਾਗੂ ਹੁੰਦੀ, ਮੇਰੀ ਗੱਲ ਸੁਣੋ, ਇਹ ਗੱਲ ਆਪਣੇ ਸਾਰਿਆਂ ਤੇ ਲਾਗੂ ਹੁੰਦੀ ਆ, ਮੇਰੇ ਤੇ ਵੀ
ਅਸੀਂ ਹੁਣ ਬਾਹਰ ਆ ਗਏ, ਫਿਰ ਬਾਹਰ ਆ ਗਏ। ਹਾਂਜੀ
ਬ੍ਰਦਰ, ਇੱਕ ਕਲੀਅਰ ਕਰਦਾ ਕਿ ਉੱਥੇ ਨਾਰੇ ਕੋਈ ਨਹੀਂ ਲਾਉਂਦਾਗਾ, ਅਸੀਂ
ਹੁੰਦੀ ਆ, ਤੁਹਾਡੇ ਤੇ ਵੀ। ਗੁਰਮੀਤ ਸਿੰਘ ਜੀ, ਗੁਰਮੀਤ ਸਿੰਘ ਜੀ,
ਹਾਂਜੀ,
ਪੀਸਫੁਲੀ ਖੜੇ ਆ ਉੱਥੇ, ਉੱਥੇ ਕੀਰਤਨ ਚੱਲਦਾ ਹੁੰਦਾ, ਕੋਈ ਨਾਰੇ ਨਹੀਂ ਹੋ ਰਹੇ, ਇਸ ਕਰਕੇ ਇਹ ਪਲੀਜ਼ ਇਹਨੂੰ
ਕੋਈ ਨਾਰਾ ਨਹੀਂ,
ਆ ਜਿਹੜੀਆਂ ਵਿੱਚ ਰਿਕਾਰਡਿੰਗਾਂ ਦੇ ਵਿੱਚ ਹੈਗਾ ਵੀ ਇਹਨਾਂ ਦੀਆਂ ਲੱਤਾਂ ਵੱਢ ਦੋ ਤੇ ਆਹ ਕਰ ਦੋ, ਇਹ ਪੀਸਫੁਲ
ਨਹੀਂ ਬਾਈ,
ਇਹ ਉੱਥੇ ਦਾ ਨਾਰਾ ਨਹੀਂ
ਨਹੀਂ ਹੈਗਾ, ਇਹ ਪੀਸਫੁਲ ਨਹੀਂ ਹੈਗਾ, ਇਹ ਪੀਸਫੁਲ ਨਹੀਂ ਹੁੰਦਾਗਾ।
ਇਹ ਤਾਂ ਦੇਖੋ
ਮਨਦੀਪ ਜੀ, ਇਹ ਨਾਰੇ ਇਹ ਉੱਥੇ ਨਹੀਂ ਲੱਗਦੇ ਹੈਗੇ, ਪਲੀਜ਼
ਪਰ ਮੇਰੀ
ਕਿਉਂਕਿ ਨਾ ਦੇਖੋ
ਐ ਨਾ ਕਰੋ। ਜੇ ਤੁਸੀਂ ਹਾਂਜੀ ਨਹੀਂ
ਨਵਜੀਤ ਸਿੰਘ ਜੀ, ਇੱਕ ਮਾਨਸਿਕਤਾ ਤਾਂ ਆਪਾਂ ਨੂੰ ਪਤਾ ਲੱਗਦੀ ਜਦੋਂ ਆਪਾਂ ਆਪਦੇ ਗਰੁੱਪਾਂ ਦੇ ਵਿੱਚ ਚੈਟ ਕਰਦੇ ਆ, ਤਾਂ ਇੱਕ
ਬਾਈ ਉਹ
ਏਜੀਐਮ ਦੇਖੋ ਅਪ੍ਰੈਲ 5 ਦੀ ਮੈਂ ਕਹਿੰਦਾ ਗਲਤ ਹੈ
ਮਾਨਸਿਕਤਾ ਸਾਹਮਣੇ ਆਉਂਦੀ ਆ ਵੀ ਆਪਾਂ ਕਿਹੋ ਜਿਹੀ ਰੱਖਦੇ ਆ, ਇਹਨਾਂ ਨੂੰ ਮੁੰਨ ਦੇਣਾ ਚਾਹੀਦਾ, ਇਹਨਾਂ ਨੂੰ ਵੱਢ ਦੇਣਾ ਚਾਹੀਦਾ।
ਬਾਈ।
ਇਹ ਪੀਸਫੁਲ ਨਹੀਂ ਹੈਗਾ, ਇਹ ਸੋਚ ਨਹੀਂ ਪੀਸਫੁਲ।
ਇਹ ਦੇਖੋ, ਪਰ।